ਮੈਂ ਪ੍ਰਧਾਨ ਰੋੜਾ ਬਰਾਦੀ ਦਾ ਔਰ ਮੈਂ ਇਹ 40 ਸਾਲਾਂ ਤੋਂ ਵੇਖ ਰਿਹਾ ਵੀ ਇਹ ਜਿਹੜਾ ਪਰਿਵਾਰ ਹੈ ਦਸ਼ਾ ਦੇ ਧੜਕਾ ਹੋ ਕੇ ਵੇਖ ਰਿਹਾ ਔਰ ਕਿਸੇ ਪਹਿਲੀਆਂ ਸਰਕਾਰਾਂ ਨੇ ਇਹ ਕਾਰਵਾਈ ਨਹੀਂ ਕੀਤੀ ਮੈਂ ਧੰਨਵਾਦ ਭਗਵੰਤ ਮਾਨ ਦਾ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਔਰ ਜਿਹੜੀ ਜਿਹੜੀ ਜਵਾਨੀ ਆਉਣ ਵਾਲੀ ਆ ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਇਹ ਕਦਮ ਚੁੱਕਿਆ ਔਰ ਪਿਛਲੀਆਂ ਸਰਕਾਰਾਂ ਦੇ ਵਿੱਚ ਮੈਂ ਇੱਥੋਂ ਜ਼ਿਕਰ ਵੇਖਿਆ ਇਹ ਪਹੇਲੀਆਂ ਸਰਕਾਰਾਂ ਦੇ ਵਿੱਚ ਇੱਕ ਦੋ ਮੁਲਾਜ਼ਮ ਸੀਗੇ ਉਹ ਵੀ ਇਹਨਾਂ ਨੂੰ ਨਸ਼ਾ ਦੇ ਕੇ ਜਾਂਦੇ ਸੀ ਔਰ ਸ਼ਾਮ ਨੂੰ ਇਹਨਾਂ ਨੂੰ ਪੈਸੇ ਲੈ ਕੇ ਜਾਂਦਾ ਸੀ ਔਰ ਬੇ ਤੜਕ ਬੇ ਕਿਸੇ ਦੇ ਡਰ ਤੋਂ ਬਗੈਰ ਇਹਨਾਂ ਨੇ ਨਸ਼ਾ ਵੇਚਿਆ ਔਰ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਜਿਨ੍ਹਾਂ ਨੇ ਅੱਜ ਗੰਭੀਰ ਚੱਕ ਕੇ ਨਸ਼ਾ ਨੂੰ ਲਾਥ ਪਾਉਣ ਦੀ ਸੋਚੀ ਆ ਅੱਜ ਡਿਸਟ੍ਰਿਕਟ ਐਡਮਿਨ ਸਿਸ਼ਨ ਵੱਲੋਂ ਬਹੁਤ ਕੋਸ਼ਿਸ਼ ਨਜ਼ਾਇ ਹੈ ਜੋ ਸਾਰੀ ਕੀਤੀ ਰਹੀ ਸੀਗੀ ਉਸ ਸੰਬੰਧੀ ਜਿਹੜੇ ਸਾਨੂੰ ਪੁਲਿਸ ਹੈਲਪ ਬਾਰੇ ਜਿਹੜੇ ਸੰਬੰਧੀ ਜਿਹੜਾ ਆਰਡਰਸ ਆਏ ਸੀਗੇ ਥੋੜਾ ਜਿਹਾ ਮਦਦ ਦੇਣੀ ਹੈ ਜਿਹੜੀ ਇਹ ਨਜਾਇਜ਼ ਸਾਰੀ ਕੀਤੀ ਹੋਈ ਹੈ ਇੱਥੇ ਦੱਸਣਯੋਗ ਇਹ ਗੱਲ ਹੈ ਵੀ ਇਹ ਨਜਾਇਜ਼ ਸਾਰੀ ਈ ਨਹੀਂ ਨਜਾਇਜ਼ ਜਗ੍ਹਾ ਤੇ ਹੀ ਦੀ ਕੱਲੀ ਇੱਕ ਨਸ਼ਾ ਤਸਕਰ ਹੈ ਜਿਹਦਾ ਤੇ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ ਜਿਹੜੀ ਏਡੇ ਵੱਡੇ ਆ ਜਿਹੜਾ ਕੰਸਟਰਕਸ਼ਨ ਕੀਤੀ ਹੋਈ ਹੈ ਇਹ ਸਾਰੀ ਨਸ਼ੇ ਤੋਂ ਹੀ ਕੀਤੀ ਹੋਈ ਹੈ ਨਸ਼ੇ ਦੇ ਕਾਰੋਬਾਰ ਤੋਂ ਨਜਾਇਜ਼ ਜਿਹੜੇ ਪੈਸੇ ਕਮਾਏ ਹੋਏ ਇਹ ਕਲਾਸ਼ਕੋਰ ਪਰਦੀਨ ਸਵਰਨ ਸਿੰਘ ਵਸੀ ਮੋਲਾ ਸ਼ਾਹ ਏਰੀਆ ਜ਼ੀਰਾ ਇਹਦੇ ਕੋਲ ਇਹਦੇ ਤੇ 8 ਮੁਕਦਮੇ ਦਰਜ ਆ ਤੇ ਇਵੇਂ ਇਸ ਦੇ ਲੜਕੇ ਤੇ ਗੁਰਮੰਗਤ ਸਿੰਘ ਵਰਪੰਗਾ ਉਹਦੇ ਤੇ ਵੀ 8 ਪਰਚੇ ਦਰਜ ਆ ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਜੀ ਉਸ ਤੋਂ ਕਮਾਈ ਕੀਤੀ ਰਹੀ ਹੈ ਤੇ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਆਮ ਜਨਤਾ ਨੂੰ ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਦੂਰ ਰਹੀਏ ਤੇ ਇਹ ਜਿਹੜੀ ਚੀਜ਼ ਹੈ ਜਈ ਚੀਜ਼ ਹੁੰਦੀ ਕਦੇ ਫਲਦੀ ਫੁੱਲਦੀ ਦੀ ਇਸ ਦਾ ਅੰਤ ਵਿੱਚ ਜਿਹੜੇ ਨੇ ਜਿਹੜੇ پیسے ਕਮਾਏ ਹੁੰਦੇ ਨੌਜਵਾਨੀ ਖਰਾਬ ਕੀਤੀ ਹੁੰਦੀ ਆ ਉਸ ਦਾ ਆਪਾਂ ਹਿਸਾਬ ਕਰਦੇ ਨਹੀਂ ਤੇ ਇਹ ਸਾਡੇ ਤਸੀਹਦਾ ਸਾਹਿਬ ਨੇ ਸਿਟੀ ਮੈਜਿਸਟਰੇਟ ਹੈਗੇ ਇਹਨਾਂ ਨੇ ਦੇਖਦੇ ਕਿ ਸਾਰਾ ਹੋ ਰਿਹਾ ਤੇ ਸਾਰਾ ਜਿਹੜੀ ਇਸ ਬਾਕੀ ਇਸ ਦੀ ਪੁਲਿਸ ਨਾਲ ਕੀਤੀ ਨਗਾਇਜ਼ ਉਹਦੀ ਸਾਰੀ ਕਾਨੂੰਨੀ ਜਿਹੜੇ ਨਗਾਇਜ਼ پیسے ਨਾਲ ਤੇ ਇਸ ਦਾ ਹੁਣ ਮਤਲਬ ਅੱਜ ਜਿਹੜਾ ਇਸ ਜਿਹੜਾ ਇਨੈਚਰ ਦਾ ਨਸ਼ਾ ਕਰਦੇ ਸੀ ਬੰਦਾ ਦੱਸ ਰਿਹਾ ਕਿ ਇਹ ਜਾਣੇ ਇਸ ਵੇਲੇ 40 ਸਾਲ ਤੋਂ ਨਸ਼ੇ ਦੇ ਵਿੱਚ ਨੌਨ ਸੀ ਤੇ ਹੁਣ ਜਾ ਕੇ ਉਹਦਾ ਹਿਸਾਬ ਸਰ ਇਹ ਫਿਊਚਰ ਕੋਈ ਹੋਰ ਲੋਕ ਸਿੱਧੇ ਰੇਂਜਰ ਚੈਸਰ ਬਿਲਕੁਲ ਹੀ ਬਿਲਕੁਲ ਤੁਹਾਡੇ ਸਾਹਮਣੇ ਆਉਣਗੇ ਹੋਰ ਬਹੁਤ ਜਿਹੜੀ ਪਿਛਲੇ ਦਿਨਾਂ 'ਚ ਜੀਰੇ ਦੇ ਏਰੀਏ 'ਚ ਸਾਡੀ ਸੀਆਈਏ ਨੇ 5.5 ਕਿਲੋ ਜੜੀ ਹਿਰਨ ਗ੍ਰਾਮ ਜਿੱਤੀ ਆ 2 ਲੱਖ ਰੁਪਏ ਉਹਦੇ ਚ ਬਗਮਨੀ ਰਾਮ ਜਿੱਤੀ ਆ ਤੇ ਕਿੰਨੇ ਜਿਹੜੇ ਨਸ਼ਾ ਤਸਕਰ ਉਹਦੇ ਨੂੰ ਅਰੈਸਟ ਕੀਤੇ ਆ ਤੇ ਸਾਡੀ ਜਿਹੜੀ ਓਵਰ ਆਲ ਅਸੀਂ ਬਹੁਤ ਹੀ ਵਧੀਆ ਜਿਹੜੀ ਕਾਰਗੁਜ਼ਾਰੀ ਚੱਲ ਰਹੀ ਹੈ ਸਾਡੇ ਅਸੀਂ ਨਸ਼ਾ ਵਿਰੁੱਧ ਜਿਹੜਾ ਵਿਰੋਧ ਚੱਲ ਰਿਹਾ ਹੈ ਪੁਲਿਸ ਰੋਜ਼ ਪਰ ਪੁਲਿਸ ਵਰਤੋਂ ਹੌਤੀ ਯੋਗਦਾਨ ਪਾਇਆ ਜਾ ਰਿਹਾ ਤੇ ਅਸੀਂ ਇਹਨਾਂ ਨੂੰ ਉਹਨਾਂ ਦੀ ਨੀਂਦ ਆਰਾਮ ਦਿੱਤੀ ਹੋਈ ਹੈ ਇਹਨਾਂ ਦਾ ਦਸ਼ੇ ਤਸਕਰਾਂ ਦੇ ਲਗ ਤੋੜ ਕੇ ਰਸਤਾ ਲਾ